Waheguru ji. Guru Garib Nawaz Shri Guru Gobind Singh ਤਾਂਘ ਲੱਗੀ ਬਿੰਦ ਬਿੰਦ ਵਾਰ ਦੇਵਾਂ ਜਿੰਦ ਜਿੰਦ ਵੇਖ ਲਾਂ ਦੀਦਾਰ ਮੈਂ। ਦੀਦ ਨੇ ਵਿਛਾਈ ਕਰਾਂ ਮਨ ਤਨ ਵੇਚ ਮਰਾਂ ਸ਼ਰਧਾ ਮੌਜ ਜੀਵ ਮਰਾਂ ਜਾਵਾਂ ਬਲਿਹਾਰ ਮੈਂ। ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ, ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ ਦੀਆਂ।
ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ ਦੀਆਂ।
ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ,
ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ ਸੱਜਣ ਦੀਆਂ। ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ ਦੀਆਂ।
ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ, ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ ਦੀਆਂ।
ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ ਦੀਆਂ। ਆਈਆਂ ਪਿਆਰੇ ਜੀ ਯਾਦਾਂ ਵਿਛੜੇ ਸੱਜਣ ਦੀਆਂ। ਵਿਛੜੇ ਸੱਜਣ ਦੀਆਂ।
ਉਹ ਸੱਜਣ ਮੇਰੇ ਰੰਗਲੇ ਜਾਏ ਸੁਤੇ ਜੀਰਾਨ, ਹੰਬੀ ਵੰਝਾਂ ਡੂਮਣੀ ਰੋਮਾ ਚਿੰਨੀ ਬਾਣ।
ਜੀ ਰਾਣ ਲੰਜਾ ਡੂਬਣੀ ਰੋਵਾਂ ਚੀਣੀ।
ਮਾਨਯੋਗ ਸਤਸੰਗੀਓ, ਸੁਭਾਗੀਆਂ ਘੜੀਆਂ Sahib ਸ੍ਰੀ Guru Granth Sahib ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠਣ ਦੀਆਂ ਪ੍ਰਾਪਤ ਹੋਈਆਂ। ਬਾਣੀ ਦੀ ਪੰਕਤੀ ਹੈ ਕਿ ਇੱਕ ਦੀ ਯਾਦ ਹੁੰਦੀ ਹੈ, ਇੱਕ ਦੀ ਉਡੀਕ ਹੁੰਦੀ ਹੈ। ਉਡੀਕ ਉਹਦੀ ਹੁੰਦੀ ਹੈ ਜਿਹੜਾ ਦੱਸ ਕੇ ਗਿਆ ਹੋਵੇ, ਜਿਹੜਾ ਦੱਸ ਕੇ ਨਾ ਗਿਆ ਹੋਵੇ ਉਹਦੀ ਯਾਦ ਹੁੰਦੀ ਹੈ। ਇੰਤਜ਼ਾਰੀ ਬੇਕਰਾਰੀ। ਅੱਜ ਆਪਾਂ ਸ਼੍ਰੀਮਾਨ Sant ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਦਾ ਨਾਂ ਲੈਣ ਦੇ ਨਾਲ ਰਸਨਾ ਪਵਿੱਤਰ ਹੁੰਦੀ, ਨਾਮ ਕਹਿਤ ਗੋਬਿੰਦ ਕਾ ਸੂਚੀ ਪਈ ਰਚਨਾ, ਜਿਨ੍ਹਾਂ ਦੀ ਸੰਗਤ ਕਹਿਵੇ ਕੋ ਸੋਭਾ ਨਹੀਂ ਦੇਖਾ ਕੀ ਪ੍ਰਵਾਨ। ਮਹਾਂਪੁਰਖ ਬਚਨ ਕਰਿਆ ਕਰਦੇ ਬਾਬਾ ਈਸ਼ਰ ਸਿੰਘ ਜੀ, ਬਾਬਾ ਨੰਦ Singh ਜੀ ਦੇ ਸੇਵਾਦਾਰ ਨਾਨਕਸਰ ਵਾਲੇ। ਕਹਿੰਦੇ ਇੱਕ ਪੁੱਤ ਹੁੰਦਾ, ਇੱਕ ਕਪੁੱਤ ਹੁੰਦਾ, ਇੱਕ ਸਪੁੱਤ ਹੁੰਦਾ।
ਕਹਿੰਦੇ ਵੀ ਬਾਬਾ ਨੰਦ Singh ਜੀ ਦੇ ਅਸੀਂ ਸਪੁੱਤ ਬਣ ਕੇ ਦਿਖਾਇਆ ਤੇ ਬਾਬਾ ਮਾਨ ਸਿੰਘ ਜੀ ਨੇ ਬਾਬਾ ਈਸਰ Singh ਰਾੜਾ Sahib ਵਾਲਿਆਂ ਦੇ ਸਪੁੱਤ ਬਣ ਕੇ ਦਿਖਾਇਆ। ਮੇਰਾ ਕਹਿਣ ਦਾ ਮਤਲਬ ਹੈ, ਸ਼੍ਰੀਮਾਨ Sant ਬਾਬਾ ਮਾਨ ਸਿੰਘ ਜੀ ਦੇ ਕੱਲੇ ਕੱਲੇ ਰੋਮ ਰੋਮ 3.5 ਕਰੋੜ, 3.5 ਕਰੋੜ ਰੋਮ ਆ ਸਰੀਰ ਦਾ, ਤੇ ਬਾਬਾ ਈਸਰ Singh ਜੀ ਦਾ ਨਾਂ ਨਿਕਲਦਾ ਸੀ ਬਾਬਾ ਮਾਨ ਸਿੰਘ ਜੀ ਦੇ। ਮੇਰਾ ਕਹਿਣ ਦਾ ਮਤਲਬ ਹੈ, ਜਿੰਨਾ ਬਾਬਾ ਮਾਨ ਸਿੰਘ ਜੀ ਨੇ ਬਾਬਾ ਈਸਰ Singh ਜੀ ਦਾ ਪ੍ਰਚਾਰ ਕੀਤਾ ਨਹੀਂ ਹੋਇਆ ਹੋਣਾ ਕਿਸੇ ਤੋਂ, ਭਾਵੇਂ ਦੀ ਸੰਪਰਦਾਵਾਂ ਤੋਂ ਵੀ ਨਹੀਂ ਹੋਇਆ ਉਹਨਾਂ, ਤੁਸੀਂ ਕਹੋਗੇ ਕਹਿੰਦਾ ਜਿੰਨਾ ਤੇ ਨਾ ਬਾਬਾ ਮਾਨ ਸਿੰਘ ਵਰਗਾ ਪਰਉਪਕਾਰੀ, ਨਾ ਉਹ ਜਿਹੇ ਲੰਗਰ ਲੱਗਣ ਬਾਬਾ ਈਸਰ Singh ਜੀ ਦੇ ਨਾਂ ਤੇ ਜਿਹੜੇ ਬਾਬੇ ਲਾਗੇ ਨਾ, ਤੇ ਨਾ ਹੀ ਸਾਧ ਸੰਗਤ ਐਡੇ ਐਡੇ ਪਰਉਪਕਾਰ ਹੋਣ ਜਿੰਨੇ ਬਾਬਾ ਮਾਨ ਸਿੰਘ ਜੀ ਬਾਬਾ ਈਸਰ Singh ਜੀ ਨੂੰ ਚੇਤੇ ਕਰਦਿਆਂ ਲਾਗੇ। ਨੀਤੀ ਵਾਲਾ ਕਹਿੰਦਾ ਵੀ ਸੰਤਾਂ ਵਿੱਚ ਕੀ ਗੁਣ ਹੁੰਦਾ ਹੈ? ਕਹਿੰਦਾ ਸੰਤਾਂ ਵਿੱਚ ਇਹ ਗੁਣ ਹੁੰਦਾ, Sant ਸੇਵਾਦਾਰ ਨੂੰ Sant ਬਣਾ ਦਿੰਦੇ ਆ। ਕਹਿੰਦੇ ਪਾਰਸ ਵੀ ਲੋਹੇ ਨੂੰ ਸੋਨਾ ਬਣਾ ਦਿੰਦਾ, ਕਹਿੰਦੇ ਬਣਾ ਦਿੰਦਾ। ਕਹਿੰਦੇ ਗੱਲ ਸੁਣ ਲਾ, ਕਹਿੰਦੇ ਪਾਰਸ ਲੋਹੇ ਨੂੰ ਸੋਨਾ ਬਣਾ ਦਿੰਦਾ ਪਰ ਪਾਰਸ ਨਹੀਂ ਬਣਾ ਸਕਦਾ। ਕਹਿੰਦੇ Sant ਚ ਕੀ ਗੁਣ ਹੁੰਦਾ ਹੈ? ਕਹਿੰਦੇ Sant ਚ ਇਹ ਗੁਣ ਹੈ, ਕਹਿੰਦੇ ਸੇਵਾਦਾਰ ਨੂੰ Sant ਬਣਾ ਕੇ ਰੱਖ ਦਿੰਦਾ ਹੈ। Sant ਔਰ ਪਾਰਸ ਮੇ ਬੜੋ ਅੰਤਰੋ ਜਾਣ, ਬਹੁ ਲੋਹਿਓ ਕੰਚਨ ਕਰਾ ਉਹ ਕਰ ਲੈ ਆਪ ਸਮਾਨ। Guru ਨਾਨਕ ਦੇਵ ਮਹਾਰਾਜ ਮੁਲਤਾਨ ਚ ਗਏ, ਮੁਲਤਾਨ ਚ ਮੁਲਤਾਨ ਦੇ ਫਕੀਰ ਕਹਿੰਦੇ ਆ ਜੀ ਮੁਲਤਾਨ ਫਕੀਰਾਂ ਨਾਲ ਭਰਿਆ ਪਿਆ। ਤੇ ਅੱਜ ਬਾਬਾ ਨੰਦ Singh waheguru ਬਾਬਾ ਮਾਨ ਸਿੰਘ ਜੀ ਦੀ ਕਿਰਪਾ ਨਾਲ ਆ Pehowa ਫਕੀਰਾਂ ਨਾਲ ਭਰਿਆ ਪਿਆ। ਮੇਰਾ ਕਹਿਣ ਦਾ ਮਤਲਬ ਹੈ, ਇੱਕ ਬੱਲੀ ਨਾ ਦੇਖੋ, ਬਾਬਾ ਬਣੀ Singh ਬੱਲੀ ਦੇਖੀਏ ਜਾਂ ਬਾਬਾ ਮੋਹਨ Singh, ਮੈਂ ਨਾ ਵੀ ਕੱਲੇ ਕੱਲੇ ਭਾਵਾਂ ਦੀ ਸੁਰਜਨ Singh ਵੱਲ ਗੱਲ ਕਰ ਲਓ, ਬਾਬਾ ਬਲਵਿੰਦਰ Singh ਦੀ ਗੱਲ ਕਰ ਲਓ, ਜੇ ਆਪਣੀ ਭਾਵਨਾ ਹੋਵੇ ਕੱਲੇ ਕੱਲੇ Singh ਦੇ ਵਿੱਚੋਂ ਬਾਬਾ ਮਾਨ ਸਿੰਘ ਦੇ ਦਰਸ਼ਨ ਹੁੰਦੇ ਆ। ਪੜਿਆ ਕਰਦੇ ਗੱਜ ਵੱਜ ਕੇ ਬੋਲੋ। ਉਹ ਸਤਿਗੁਰ ਮਹਾਂਪੁਰਖ ਹਨ ਪਾਰਸ ਕੰਚਨ ਕਰਦੇ ਲੋਹੇ, ਸਤਿਗੁਰ ਮਹਾਂਪੁਰਖ ਹਨ ਪਾਰਸ ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ, ਸਤਿਗੁਰ ਮਹਾਂਪੁਰਖ ਹਨ।
ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ।
Mann ਪਾਰਸ ਕੰਚਨ ਕਰਦੇ ਲੋਹੇ ਨੂੰ।
ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ,
ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ।
ਇਹਨੂੰ ਕਹਿੰਦੇ ਮਹਾਂਪੁਰਖ ਸਾਧ ਸੰਗਤ। ਬਾਬਾ ਮਾਨ ਸਿੰਘ ਜੀ ਦੇ ਵਿੱਚ ਵੱਡਾ ਗੁਣ ਮੈਂ ਇਹ ਦੇਖਿਆ, ਮੈਨੂੰ ਵੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਕੁਝ ਸਮਾਂ। ਬਈ ਗਰੀਬ ਬੰਦੇ ਨੂੰ ਦੇਖ ਕੇ ਉਹਨਾਂ ਨੂੰ ਚਾਅ ਚੜ੍ਹਨਾ ਵੀ ਇਹਨੂੰ ਮੈਂ ਦੇਖ ਹੀ ਦੇਵਾਂ। ਮੈਂ ਅੱਖਾਂ ਨਾਲ ਆਪਦੀਆਂ ਨਾਲ ਦੇਖਿਆ ਬਈ ਜਿਹਨੂੰ ਬੰਦੇ ਨੂੰ ਕੋਈ ਬੁਲਾ ਕੇ ਨਹੀਂ ਸੀ ਰਾਜੀ, ਤੇ ਉਹਨਾਂ ਨੂੰ ਉਹਨਾਂ ਨੇ ਗੀਜੇ ਚੋਂ ਕੱਢ ਕੇ ਹਜ਼ਾਰਾਂ ਰੁਪਈਆ ਦੇਣਾ। ਰਹੋ ਵਿਚਾਰ, ਮੇਰਾ ਕਹਿਣ ਦਾ ਮਤਲਬ। ਅੱਜ ਬਾਬਾ ਈਸ਼ਰ ਸਿੰਘ ਜੀ ਦੀ ਯਾਦ, ਜਿਵੇਂ ਇੱਕ ਦਰਗਾਹੀ ਸ਼ਾਹ ਫਕੀਰ ਸੀ, ਨਾਭਾ Sahib ਗੁਰਦੁਆਰੇ ਰਹਿੰਦਾ ਸੀ, ਚੰਡੀਗੜ੍ਹ ਦੇ ਕੋਲੇ ਨਾਭਾ Sahib Gurdwara ਹੈ। ਉਹ ਬੁੱਢਣ ਸ਼ਾਹ ਦਾ ਮੁਰੀਦ ਸੀ, ਜਿਵੇਂ ਬਾਬਾ ਮਾਨ ਸਿੰਘ ਬਾਬਾ ਈਸ਼ਰ ਸਿੰਘ ਦਾ ਮੁਰੀਦ ਸੀ। ਲੋਕ ਬੁੱਲ੍ਹੇ ਨੂੰ ਦਿੰਦੇ ਮੱਤੀ, ਬੁੱਲ੍ਹਿਆ ਜਾਰੋ ਵਿੱਚ ਮਸੀਤੀ, ਵਿੱਚ ਮਸੀਤਾਂ ਕੀ ਕੁਝ ਹੁੰਦਾ ਤੇ ਦਿਲੋਂ ਨਾ ਗਈ ਪਲੀਤੀ, ਬਿਨ ਕਾਮਲ ਮੁਰਸ਼ਿਦ ਬੁੱਲ੍ਹਿਆ ਤੇਰੀ ਐਵੇਂ ਗਈ ਇਬਾਦਤ ਕੀਤੀ। ਮੇਰਾ ਕਹਿਣ ਦਾ ਮਤਲਬ ਹੈ, ਬੁੱਢਣ ਸ਼ਾਹ ਦਾ ਮੁਰੀਦ ਹੈ ਦਰਗਾਹੀ ਸ਼ਾਹ, ਉਹਨੂੰ ਲਗਨ ਆਏ ਲਾਤੀ ਜਿਵੇਂ ਬਾਬਾ ਈਸ਼ਰ ਸਿੰਘ ਜੀ ਨੇ ਬਾਬਾ ਮਾਨ ਸਿੰਘ ਜੀ ਨੂੰ ਲਾਤੀ। ਤੇ ਉਹਨੇ ਬੈਠੇ ਨੇ ਸੋਚਿਆ ਕਰਨਾ ਮਨਾ, ਉਹ ਦਿਹਾੜਾ ਕਦੋਂ ਆਊਗਾ, ਉਹ ਯਾਦ ਕਦੋਂ ਪੂਰੀ ਹੋਊ, ਜਿਵੇਂ ਅੱਜ ਸੰਗਤਾਂ ਮਨਾ ਰਹੀਆਂ ਬਾਬਾ ਈਸ਼ਰ ਸਿੰਘ ਜੀ ਦਾ ਦਿਹਾੜਾ। ਤੇ ਉਹ Guru ਤੇਗ ਬਹਾਦਰ ਜੀ ਨੂੰ ਚੇਤੇ ਕਰਦਾ, ਜਿਵੇਂ ਅੱਜ ਬਾਬਾ ਈਸ਼ਰ ਸਿੰਘ ਤੇ ਬਾਬਾ ਮਾਨ ਸਿੰਘ ਨੂੰ ਆਪਾਂ ਚੇਤੇ ਕਰਦੇ ਹਾਂ। ਉਹ ਜਦੋਂ ਬੈਠਾ ਚੇਤੇ ਕਰੇ ਨਾ, ਪੜਿਓ ਧਾਰਨਾ ਗੱਜ ਵੱਜ ਕੇ ਬੋਲਿਓ। ਉਹ ਮੈਂ ਤਾਂ ਰੋਨੀ ਆ ਤੇ ਸਾਰਾ ਜੱਗ ਰੋਵੇ ਵੇ ਬਣਾ ਪੰਖੇਰੂ ਰੋਂਦੇ, ਮੈਂ ਤਾਂ ਰੋਨੀ ਆ ਤੇ ਸਾਰਾ ਜੱਗ ਰੋਵੇ ਵੇ ਬਣਾ ਤੇ ਪੰਖੇਰੂ ਰੋਂਦੇ। ਮੈਂ ਰਬੁੰਨੀ ਸਭ ਜੱਗ ਰੁੰਨਾ ਰੁੰਨਾ ਬਣਾ ਪੰਖੇਰੂ। ਪੰਛੀ ਕਦੋਂ ਰੋਂਦੇ ਆ, ਜਾਨਵਰ ਕਦੋਂ ਰੋਂਦੇ ਆ, ਦਰਖਤ ਕਦੋਂ ਕੁਮਲਾਉਂਦੇ ਆ? ਸਾਧ ਸੰਗਤ ਜਦੋਂ ਕੋਈ ਰੱਬ ਦਾ ਪਿਆਰਾ ਜਾਂਦਾ। ਮਹਾਰਾਜ ਛੇਵੇਂ ਪਾਤਸ਼ਾਹ ਜੋਤੀ ਜੋਤ ਸਮਾਏ ਕੀਰਤਨਪੁਰ, ਤੇ ਕੰਧਾਂ ਵੀ ਰੋਣ ਕੀਰਤਨਪੁਰ ਦੀਆਂ। ਮਹਾਰਾਜ ਛੇਵੇਂ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੇ ਨਾ ਕੰਧਾਂ ਰੋਂਦੀਆਂ। ਮੇਰਾ ਮਤਲਬ ਹੈ ਸ਼੍ਰੀ ਮਾਨ ਇੱਕ ਮਹਾਂਪੁਰਖ ਚੜ੍ਹਾਈ ਕੀਤੀ ਤੇ ਮੈਂ ਦਰਖਤਾਂ ਚੋਂ ਪਾਣੀ ਨਿਕਲਦਾ ਦੇਖਿਆ। ਇਹਨੂੰ ਕਹਿੰਦੇ ਵੀ ਸਭ ਜਗ ਰੁੰਨਾ। ਤੇ ਬਾਬਾ ਈਸਰ Singh ਜੀ ਨੇ 50 ਸਾਲ Kirtan ਕੀਤਾ। ਉਹਨਾਂ ਨੇ ਸਾਧ ਸੰਗਤ ਦੂਜਾ ਮਾਈਕ ਨਹੀਂ ਰੱਖਿਆ, ਤੀਜਾ ਚਿਮਟਾ ਨਹੀਂ ਵੱਜਣ ਦਿੱਤਾ, ਚੌਥੀ ਸੁਰ ਨਹੀਂ ਲਾਈ। ਬਾਬਾ ਈਸਰ Singh ਜੀ ਨੇ ਦੂਜਾ ਮਾਈਕ ਨਹੀਂ ਰੱਖਿਆ, ਤੀਜਾ ਚਿਮਟਾ ਨਹੀਂ ਵੱਜਣ ਦਿੱਤਾ ਤੇ ਚੌਥੀ ਸੁਰ ਨਹੀਂ, ਤਿੰਨਾਂ ਸੁਰਾਂ ਤੇ Kirtan ਕੀਤਾ। ਬਾਬਾ ਈਸਰ Singh ਜੀ ਦੀ ਕਮਾਈ ਕਿੰਨੀ ਹੋਣੀ ਹੈ, ਮੈਂ ਸਮਾਪਤੀ ਕਰਾਂ, 2 ਮਿੰਟ ਰਹਿ ਗਏ। ਬਾਬਾ ਈਸਰ Singh ਜੀ ਛੰਨੀ ਗਏ, ਬਾਬਾ ਕਿਰਪਾਲ Singh ਜੀ ਦੀ ਬਰਸੀ, Sant ਬਾਬਾ ਕਿਰਪਾਲ Singh ਜੀ ਛੰਨਾ ਵਾਲੇ ਹੋਏ। ਸੰਤਾਂ ਦੇ ਕੱਪੜੇ ਪਾਏ ਤੇ ਉੱਥੇ Sant ਜੈਬ Singh, ਜਿਨ੍ਹਾਂ ਨੂੰ Sant ਸੁੰਦਰ Singh ਜੀ ਭਿੰਡਰਾਂ ਵਾਲਿਆਂ ਨੇ ਪੜ੍ਹਾਇਆ ਸੀ, ਉਹ ਸੈਕਟਰੀ Sant ਜੈਬ ਸੋਹਣੀ। ਜਦੋਂ Sant ਜੈਬ ਸੋਹਣੀ ਕੱਟੜ ਵਾਲੇ ਸੀ, Sant ਜੈਬ ਸੋਹਣੀ ਕਹਿਣ ਲੱਗੇ ਬਈ ਹੁਣ ਰਾੜਾ Sahib ਤੋਂ ਆਇਆ, ਇਹਨਾਂ ਨੇ Kirtan ਕਰਨਾ ਜਾਂਦੀ। ਮੇਰਾ ਮਤਲਬ ਹੈ ਥੋੜਾ ਜਿਹਾ ਰੁੱਖਾ ਸ਼ਬਦ ਬੋਲੇ, ਪਰ ਬਾਬਾ ਈਸਰ Singh ਜੀ ਦੀ ਧੰਨ ਕਮਾਈ। ਸਾਧ ਸੰਗਤ Sant ਉੱਠ ਕੇ ਖੜੇ ਹੋਏ। Sant ਕਹਿੰਦੇ, ਓਏ ਬਾਬਾ ਸੁੰਦਰ Singh ਜੀ ਨੇ 5 ਰਤਨ ਪੈਦਾ ਕੀਤੇ ਆ, ਜਿਵੇਂ ਬਾਬਾ ਮਾਨ ਸਿੰਘ ਜੀ ਨੇ ਬਾਬਾ ਮੋਹਨ Singh, ਬਾਬਾ ਮਣੀ Singh, ਬਾਬਾ ਸੁਰਜਨ Singh, ਬਾਬਾ ਬਲਵਿੰਦਰ Singh, ਬਾਬਾ ਗੜੀ। ਮੇਰਾ ਮਤਲਬ ਆ ਮੈਨੂੰ ਸਾਰਿਆਂ ਦੇ ਨਾਂ ਨਹੀਂ ਆਉਂਦੇ, ਇਹ ਬਾਬਾ ਮਾਨ ਸਿੰਘ ਜੀ ਦੇ ਪੈਦਾ ਕੀਤੇ। ਕਹਿੰਦੇ Sant ਬਾਬਾ ਸੁੰਦਰ Singh ਜੀ ਨੇ 5 ਰਤਨ ਪੈਦਾ ਕੀਤੇ ਆ। ਇਹ Sant ਜੈਬ Singh ਨੇ ਮੈਨੂੰ ਆਪ ਗੱਲ ਸੁਣਾਈ, ਮੈਂ ਐਵੇਂ ਸੁਣੀ ਸੁਣਾਈ ਨਹੀਂ ਕਰਦਾ ਹੁੰਦਾ। ਕਹਿੰਦਾ ਵੀ ਸੱਚੀ ਗੱਲ ਤੁਹਾਨੂੰ ਦੱਸ ਗਏ। ਜਦੋਂ ਕਹਿੰਦਾ ਬਾਬਾ ਈਸਰ Singh ਜੀ ਸੁਣਾਉਣ ਲੱਗੇ, ਕਹਿੰਦੇ ਲਧਾਈ ਕੇ ਵਾਲੇ ਬਾਬੇ ਨਰਾਇਣ Singh, Sant ਗਿਆਨੀ ਗੁਰਬਚਨ Singh, Sant ਗੁਰਦਿਆਲ Singh, ਕਹਿੰਦਾ ਜਦੋਂ ਪੰਜਵੇਂ ਥਾਂ ਤੇ ਮੇਰਾ ਨਾਂ ਲਿਆ, ਕਹਿੰਦਾ ਵੀ ਮੈਨੂੰ ਧਰਤੀ ਨਾ ਵੇਲ ਦੇਵੇ, ਵੀ Sant ਤਾਂ ਇਹੋ ਜਿਹਾ ਹੁੰਦਾ ਹੈ, ਬਈ ਮੇਰੇ ਅੰਦਰ ਈਰਖਾ ਨਾਲ ਭਰਿਆ ਪਿਆ, Sant ਕਿੱਡੇ ਦਿਆਲੂ ਹੈ। ਗੱਜ ਵੱਜ ਕੇ ਬੋਲੋ, ਧਾਰਨਾ ਪੜ ਗਏ। ਆਉਣ ਵਾਲਾ ਸਮਾਂ ਬਾਬਾ ਮਣੀ Singh ਜੀ ਉਹਨਾਂ ਤੋਂ ਤੇ ਸਾਰੇ jatha ਸਾਧ ਸੰਗਤ, ਮੈਂ ਤਾਂ ਆਣਾ ਵੀ ਧੰਨ ਹੈ ਜਿਹੜੇ ਜਥੇ ਨੇ ਬਾਬਿਆਂ ਨੇ ਇਉਂ ਨਿਭਾਤੀ ਪੜਿਆ ਕਰਦੇ ਗੱਜ। ਉਹ ਜਿਵੇਂ ਲਾਈ ਸੀ ਨਿਭਾਤੀ ਸੱਚੇ ਪਾਤਸ਼ਾਹ ਵਾਰ ਵਾਰ ਬੇਨਤੀ, ਜਿਵੇਂ ਲਾਈ ਸੀ ਨਿਭਾਤੀ ਸੱਚੇ ਪਾਤਸ਼ਾਹ ਵਾਰ ਵਾਰ ਬੇਨਤੀ।
ਜਿਵੇਂ ਲਾਈ ਸੀ ਨਿਭਾਤੀ ਸੱਚੇ ਪਾਤਸ਼ਾਹ ਬਾਰ ਬੇਨਤੀ ਕਰਾਂ। ਨਿਭਾਤੀ ਸੱਚੇ ਪਾਤਸ਼ਾਹ ਬਾਰ ਬਾਰ ਬੇਨਤੀ ਕਰਾਂ।
ਉਹ ਜਿਵੇਂ ਲਾਈ ਸੀ ਨਿਭਾਤੀ ਸੱਚੇ ਪਾਤਸ਼ਾਹ ਬਾਰ ਬਾਰ, ਜਿਵੇਂ ਲਾਈ ਸੀ ਨਿਭਾਤੀ ਸੱਚੇ ਪਾਤਸ਼ਾਹ
ਬਾਰ ਬਾਰ ਬੇਨਤੀ ਕਰਾਂ। ਸੱਚੇ ਪਾਤਸ਼ਾਹ ਬਾਰ ਬਾਰ ਬੇਨਤੀ ਕਰਾਂ। ਲਾਈ ਸੀ ਨਿਭਾਤੀ ਸੱਚੇ ਪਾਤਸ਼ਾਹ ਬਾਰ ਬਾਰ ਬੇਨਤੀ ਕਰਾਂ।
ਕਬੀਰ ਬਿਰਹੋ ਭੁਜੰਗਮ ਮਨ ਵਸੈ, ਮਨ ਤਨ ਮਾਨੈ ਰਾਮ ਬਜੋਗੀ ਨਾ ਜੀਆ, ਜੀਆ ਤਾਂ ਬੌਰਾ।
ਮਨ ਵਸੈ ਤਨ ਮਨ ਕੋਏ, ਜੋਗੀ ਨਾ ਜੀਐ ਜੀਐ ਤਾਂ ਬੋਰਾ ਹੋਏ।
ਸਾਰੇ ਵਿਹੰਗਮਾਂ ਦੇ ਦਾੜੇ ਕਾਲੇ ਸੀ ਜਦੋਂ ਦਾ ਮੈਂ ਦੇਣਾ। ਭਾਵਾਂ ਦੀ ਬਾਬਾ ਮਣੀ ਸੋਆ, ਬਾਬਾ ਬਲਵਿੰਦਰ ਆ, ਬਾਬਾ ਸੁਰਜਨ ਸੋਆ, ਭਾਵਾਂ ਦੀ ਕੋਈ ਹੈ, ਪਰ ਅੱਜ ਨਿਗਾਹ ਮਾਰ ਕੇ ਵੇਖੋ ਦਾੜੇ ਚਿੱਟੇ ਹੋ ਗਏ ਤੇ ਬਾਬਾ ਮਾਨ ਸਿੰਘ ਜੀ ਦੇ ਨਾਲ ਨਿਭਾ ਕੇ ਰੱਖਤੀ। ਇਹਨੂੰ ਕਹਿੰਦੇ ਆ ਜਿਸ ਤਨ ਲੱਗੀਆਂ ਸੋਈ ਜਾਣਾ ਕੌਣ ਜਾਣਾ ਪੀਰ ਪਰਈਆ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।